ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਦੋਸਤੋ, ਹੁਕਮ ਹੋਇਆ ਕੋਈ ਕਵਿਤਾ ਬੋਲਣ ਦਾ। ਸੁਰਿੰਦਰ ਜੀ ਨੇ ਆਪਣੀ ਕਵਿਤਾ ਦੇ ਵਿੱਚ ਖੀਰ ਦੀ ਗੱਲ ਕੀਤੀ ਸੀ ਵੀ ਖੀਰ 'ਚ ਨੂਣ ਪੈ ਗਿਆ। ਵੈਸੇ ਪੈਂਦਾ ਤਾਂ ਹੁੰਦਾ ਨਹੀਂ, ਮਿੱਠਾ ਹੀ ਹੁੰਦੀ ਹੈ ਖੀਰ। ਤੇ ਮੇਰੇ ਗੱਲ ਯਾਦ ਆ ਗਈ ਖੀਰ ਤੋਂ। ਕਿਸੇ ਜੱਟ ਨੇ ਪੰਡਤ ਨੂੰ ਬੁਲਾ ਲਿਆ, ਉਹ ਜਿਹੜਾ ਖੀਰ ਦਾ ਦਿਨ ਹੁੰਦਾ ਨਾ, ਮੱਸਿਆ ਦਾ ਦਿਨ, ਤੇ ਪੰਡਤ ਜੀ ਦੋ ਤਿੰਨ ਕਿੱਲੋ ਖੀਰ ਖਾ ਗਏ। ਖੀਰ ਖਾ ਕੇ ਬੈਠੇ ਰਹੇ, ਆਲੇ ਦੁਆਲੇ ਜਵਾਕ ਫਿਰਨ ਵੀ ਪੰਡਤ ਜੀ ਜਾਣ ਤਾਂ ਸਾਨੂੰ ਖੀਰ ਸਾਨੂੰ ਵੀ ਮਿਲੇ। ਜਦੋਂ ਨਾ ਹਿੱਲੇ ਪੰਡਤ, ਜੱਟ ਕਹਿੰਦਾ ਕਹਿੰਦਾ ਪੰਡਤ ਜੀ ਹੁਣ ਫਿਰ ਤੁਸੀਂ ਚਲੋ, ਨਿਆਣਿਆਂ ਨੇ ਵੀ ਖੀਰ ਖਾਣੀ ਹੈ। ਕਹਿੰਦਾ ਸਰਦਾਰ ਜੀ, ਕਹਿੰਦਾ ਦਕਸ਼ਨਾ ਤੋਂ ਦੀਜੀਏ। ਉਹ ਕਹਿੰਦਾ ਉਹ ਕੀ ਹੁੰਦੀ ਹੈ? ਹੁਣ ਜੱਟ ਪਹਿਲਾਂ ਹਿੰਦੀ ਦਾ ਸ਼ਬਦ ਕਿੱਥੇ ਜਾਣਦਾ ਸੀ। ਕਹਿੰਦਾ ਉਹ ਕੀ ਹੁੰਦੀ ਹੈ? ਕਹਿੰਦਾ ਦੰਦ ਘਸਾਈ ਹੁੰਦੀ ਹੈ ਜੀ। ਕਹਿੰਦਾ ਫਿਰ ਉਹਨੇ ਆਪਦੀ ਭਾਸ਼ਾ 'ਚ ਕਿਹਾ, ਕਹਿੰਦਾ ਸਾਲੇ ਤੇਰੇ ਪੰਡਤ ਦਾ ਖੀਰ ਖਾਣ ਨਾਲ ਤੇਰੇ ਦੰਦ ਘਸ ਗਏ, ਇੱਕ ਰੋਡ 'ਚ ਤੂੰ ਰੋਡ 'ਚ ਨੇ ਕਹਿੰਦਾ ਕਿ ਖੀਰ ਖਾਧੀ ਹੈ। ਤੇ ਬਾਕੀ ਰਹੀ ਗੱਲ, ਮੈਂ ਕਵਿਤਾ ਤੁਹਾਨੂੰ ਸੁਣਾਉਣ ਲੱਗਿਆ, ਸੰਤ ਰਾਮ ਉਦਾਸੀ ਦੀ ਕਵਿਤਾ ਇੱਕ, ਵਰ ਜਾਂ ਸਰਾਪ। ਇਹ ਜੇ ਮੈਂ ਪਹਿਲੀ ਵਾਰ ਸਟੇਜ ਤੇ ਸੁਣਾਉਣ ਲੱਗਿਆ। ਮੇਰਿਆ ਰੱਬਾ ਜੇ ਮੇਰੇ ਤੇ ਮਿਹਰ ਕਰਦਾ, ਘਰੇ ਕਿਰਤੀ ਦੇ ਨਾ ਦਿੰਦਾ ਜਨਮ ਮੈਨੂੰ। ਜੇ ਇਹ ਗਲਤੀ ਹੋ ਹੀ ਗਈ ਸੀ, ਕਾਹਤੋਂ ਦਿੱਤੀ ਸੀ ਕਵਿਤਾ ਤੇ ਕਲਮ ਮੈਨੂੰ। ਇਕੱਲੀ ਕਵਿਤਾ ਜੇ ਹੁੰਦੀ ਸਾਰ ਲੈਂਦਾ, ਬਦੋ ਬਦੀ ਤੂੰ ਅਣਖ ਤੇ ਲਾਜ ਦਿੱਤੀ। ਤੈਨੂੰ ਕਾਵਾਂ ਨੇ ਕਿਹਾ ਜ਼ਰੂਰ ਹੋਣਾ, ਖਬਰ ਕੋਇਲ ਕੋਇਲ ਦੀ ਤਾਈਓ ਆਵਾਜ਼ ਦਿੱਤੀ। ਨਿਮਰਤਾ ਭੁੱਖ ਤੇ ਦੁੱਖ ਦਿੱਤਾ, ਦਾਤਾਂ ਵਿੱਚ ਤੂੰ ਜੋ ਦਾਤਾਰ ਦਿੱਤਾ। ਤੇਰੀ ਅਧ ਸ਼ੈਤਾਨੀ ਦਾ ਪਤਾ ਉਦੋਂ ਲੱਗਾ, ਜਦੋਂ ਵਿੱਚੇ ਤੂੰ ਲੋਕਾਂ ਦਾ ਪਿਆਰ ਦਿੱਤਾ। ਲੋਕ ਪਿਆਰ ਦੀ ਗੁਥਲੀ ਜੇ ਖੋਲ੍ਹਦਾ ਨਾ, ਕਵਿਤਾ ਕਰਦੀ ਨਾ ਕਦੇ ਖੁਆਰ ਮੈਨੂੰ। ਨਾਲੇ ਪਿੰਡ ਦੇ ਚੌਧਰੀ ਖੁਸ਼ ਹੁੰਦੇ, ਕੀ ਕਹਿਣਾ ਸੀ ਨਾਲੇ ਸਰਕਾਰ ਮੈਨੂੰ। ਤਿੰਨ ਬਾਂਦਰਾਂ ਤੇ ਮਹਾਕਾਵ ਲਿਖ ਕੇ ਅੱਜ ਕੋਈ ਕਿਤਾਬ ਛਪਾਈ ਹੁੰਦੀ, ਜਿਹੜੀ ਵਿਕ ਜਾਂਦੀ ਉਹ ਵੇਚ ਲੈਂਦੇ, ਰਹਿੰਦੀ ਵਿੱਚ ਸਕੂਲਾਂ ਲਗਵਾਈ ਹੁੰਦੀ। ਪੱਠੇ ਬਲਦਾਂ ਨੂੰ ਜੇ ਕੋਈ ਕੁੜੀ ਪਾਉਂਦੀ, ਤਵਾ ਸਾਡਾ ਸਪੀਕਰ ਤੇ ਲੱਗ ਜਾਂਦਾ। ਟੈਲੀਵਿਜ਼ਨ ਤੇ ਕਿਸੇ ਮੁਟਿਆਰ ਦੇ ਸੰਗ ਸਾਡੇ ਗਾਉਣ ਦਾ ਸਮਾਂ ਵੀ ਵੱਧ ਜਾਂਦਾ। ਲੰਡਨ ਵਿੱਚ ਵਿਸਾਖੀ ਦੀ ਸਾਈ ਹੁੰਦੀ, ਪੈਰ ਧੋਣੇ ਸੀ ਸਾਡੇ ਧਨਵੰਤੀਆਂ ਨੇ। ਗੱਫਾ ਦੇਗ ਦਾ ਪੰਜਾਂ ਪਿਆਰਿਆਂ ਚੋਂ ਸਾਨੂੰ ਪਹਿਲਾਂ ਸੀ ਦੇਣਾ ਗ੍ਰੰਥੀਆਂ ਨੇ। ਸਾਡੀ ਲੰਡਨ ਦੀ ਟਿਕਟ ਦੇ ਨਾਲ ਨੱਥੀ ਸਾਡੀ ਪਤਨੀ ਦਾ ਟਿਕਟ ਵੀ ਵਾਇੰਦ ਹੁੰਦਾ।
ਸਾਡੇ ਲੰਡਨ ਦੀ ਟਿਕਟ ਦੇ ਨਾਲ ਨੱਥੀ ਸਾਡੀ ਪਤਨੀ ਦਾ ਟਿਕਟ ਵੀ ਬਾਈਂਡ ਹੁੰਦਾ। ਕੱਚੇ ਕੋਠੜੇ ਵਿੱਚ ਦੋ ਤਾਂ ਜੰਮ ਲਏ ਸੀ, ਇੱਕ ਬੱਚਾ ਤਾਂ ਮੇਡ ਇੰਗਲੈਂਡ ਹੁੰਦਾ। ਘਰ ਆਪਣੇ ਤਾਂ ਨਹੀਂ ਕਿਸੇ ਦੀ ਹੀ ਕਾਰ ਕਦੇ ਖਦਾਈ ਤਾਂ ਖੜੀ ਰਹਿੰਦੀ। ਵਿਹੜੇ ਵਾਲੀਆਂ ਸੀ ਨਾ ਭੰਗਣਾ ਵਿੱਚ ਸਾਡੀ ਤੀਵੀਂ ਦੀ ਗੁੱਡੀ ਤਾਂ ਚੜੀ ਰਹਿੰਦੀ। ਪਰ ਪਰ ਲੋਕ ਪਿਆਰ ਦਾ ਕਿਹਾ ਤੂੰ ਵਰ ਦਿੱਤਾ ਕਿ ਸਾਡੇ ਲੱਗੀ ਸਰਾਪਾਂ ਦੀ ਝੜੀ ਰਹਿੰਦੀ। ਕਫਨ ਰੱਖ ਕੇ ਸਰਾਣੇ ਸਰਾਣੇ ਹਾਂ ਨਿਤ ਸੌਂਦੇ, ਚਤੋ ਪੈਰ ਦਿਮਾਗ ਵਿੱਚ ਮੜੀ ਰਹਿੰਦੀ, ਚਤੋ ਪੈਰ ਦਿਮਾਗ ਵਿੱਚ ਮੜੀ ਰਹਿੰਦੀ। ਧੰਨਵਾਦ।
ਵਾਹ ਜੀ ਵਾਹ, ਬਹੁਤ ਵਧੀਆ।